ਹਲਕਾ ਸੈਂਟਰਲ ਦੇ ਅਧੀਨ ਪੈਂਦੇ ਗਿੱਲ ਰੋਡ ਵਿਖੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਦੀ ਅਗਵਾਈ ਦੇ ਵਿੱਚ ਵਿਕਾਸ ਕਾਰਜਾਂ ਦੀ ਹਨੇਰੀ। 76 ਲੱਖ ਦੀ ਲਾਗਤ ਨਾਲ ਹਲਕੇ ਵਿੱਚ ਸਟਰੀਟ ਲਾਈਟਾਂ ਦੀ ਸ਼ੁਰੂਆਤ ਕੀਤੀ ਗਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਦੱਸਿਆ ਹੈ ਕਿ ਰਾਹਗੀਰਾਂ ਨੂੰ ਸਟਰੀਟ ਲਾਈਟਾਂ ਬੰਦ ਹੋਣ ਕਾਰਨ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਅੱਜ 76 ਲੱਖ ਦੀ ਲਾਗਤ ਦੇ ਨਾਲ ਜਿਹੜਾ ਹਲਕਾ ਸੈਂਟਰ ਦੇ ਅੰਦਰ 40 ਲੱਖ ਦੇ ਲਾਗਤ ਨਾਲ ਪੋਲ ਲੱਗ ਰਹੇ ਆ ਔਰ ਸਾਰੀ ਲਾਈਟਿੰਗ ਇਹ ਜ਼ਰੂਰੀ ਸੀ, ਕਿਉਂਕਿ ਜਦੋਂ ਹਲਕੇ ਦੇ ਅੰਦਰ ਚਾਨਣ ਹੋਊਗਾ ਤਾਂ ਹੀ ਲੋਕਾਂ ਦੇ ਕੰਮਾਂ ਲਈ, ਲੋਕਾਂ ਨੂੰ ਜਾਣ ਲਈ ਸਹੂਲਤਾਂ ਹੋਊਗੀਆਂ। ਇਹ ਅੱਜ 76 ਲੱਖ ਦੀ ਲਾਗਤ ਦੇ ਨਾਲ ਹਲਕਾ ਸੈਂਟਰ ਦੇ ਅੰਦਰ ਜਿਹੜਾ ਇਹ ਅੱਜ ਪੋਲ ਦਾ 40 ਲੱਖ ਦੇ ਲਾਗਤ ਨਾਲ ਪੋਲ ਲੱਗਣੇ ਆ ਤੇ ਬਾਕੀ ਸਾਰਾ ਜੋ ਲਾਈਟਿੰਗ ਆ, ਉਹ 76 ਲੱਖ ਦਾ ਪੂਰਾ ਟੈਂਡਰ ਆ, ਜਿਹੜਾ ਇਹ ਬਹੁਤ ਜਲਦੀ ਲੋਕਾਂ ਦੇ ਕੰਮ ਦੇ ਵਿੱਚ ਆਊਗਾ ਔਰ ਸਾਰੇ ਇਲਾਕੇ ਨੂੰ ਜਿਹੜਾ ਰੋਸ਼ਨੀ ਦੇ ਵਿੱਚ ਬਦਲਿਆ ਜਾਊਗਾ।
ਅੱਜ ਹਲਕਾ ਸੈਂਟਰਲ ਦੇ ਵਾਰਡ ਨੰਬਰ 74 'ਚ ਖੜ੍ਹੇ ਆ, ਜਿੱਥੇ ਸਾਡੇ ਅਤੀ ਸਤਿਕਾਰਯੋਗ ਐਮਐਲਏ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਜੀ ਉਚੇਚੇ ਤੌਰ ਤੇ ਜਿਹੜੀ ਸੈਂਟਰ ਵਾਰਡ ਵਿੱਚ ਵੱਡੇ ਪੋਲ ਲੱਗਣੇ ਸੀ, ਉਹਦਾ ਉਦਘਾਟਨ ਕਰਨ ਆ ਰਹੇ ਹੋ। ਅੱਜ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਹਲਕਾ ਸੈਂਟਰਲ ਦੇ ਵਿੱਚ ਇਹ ਉਦਘਾਟਨ ਕੀਤਾ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਇਹ ਜਦ ਦੀ ਸਰਕਾਰ ਆਈ ਆ, ਜਿਹੜੇ ਪ੍ਰਗਤੀ ਦੇ ਕੰਮ ਨੇ, ਵਿਕਾਸ ਦੇ ਕੰਮ ਨੇ, ਉਹ ਬਹੁਤ ਜ਼ੋਰਾਂ ਤੇ ਚੱਲ ਰਹੇ ਨੇ। ਜਿੱਥੇ ਪਹਿਲਾਂ 2.75 ਕਰੋੜ ਦੀ ਲਾਗਤ ਨਾਲ ਸੜਕਾਂ ਬਣੀਆਂ, ਫਿਰ ਸੈਂਟਰ ਵੱਜ ਲੱਗੀ ਬਣੀ, ਉਸ ਤੋਂ ਬਾਅਦ ਬੂਟੇ ਲੱਗੇ। ਹੁਣ ਜਿੱਥੇ ਜਿੱਥੇ ਲਾਈਟ ਦੀ ਸਮੱਸਿਆ ਸੀਗੀ, ਉੱਥੇ ਅਸੀਂ ਵੱਡੇ ਪੋਲ ਲਗਵਾ ਰਹੇ ਹਾਂ ਤਾਂ ਕਿ ਸਨੈਚਿੰਗ ਦੀ ਜਾਂ ਕਿਉਂਕਿ ਰੋਸ਼ਨੀ ਜਿਹੜੀ ਆ, ਜੇ ਜ਼ਿੰਦਗੀ 'ਚ ਰੋਸ਼ਨੀ ਜ਼ਰੂਰਤ ਆ ਤਾਂ ਰਾਤ ਨੂੰ ਤੁਰਨ ਫਿਰਨ ਵਾਸਤੇ ਵੀ ਰੋਸ਼ਨੀ ਜ਼ਰੂਰਤ ਆ। ਸੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਸਾਡਾ ਮਜ਼ਬੂਤ ਇਰਾਦਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।